bikramsinghmajithia ਨੂੰ ਲੈ ਕੇ ਕੁਝ ਨੈਰੇਟਿਵ ਸਾਹਮਣੇ ਆ ਰਹੇ ਨੇ। ਇਹ ਗੱਲਾਂ ਉਦੋਂ ਤੋਂ ਉੱਭਰਨ ਲੱਗ ਗਈਆਂ ਜਦੋਂ ਤੋਂ ਈਡੀ ਡਰੱਗ ਮਾਮਲੇ ਦੇ ਵਿੱਚ ਇਨਵੋਲਵ ਹੋਈ ਹੈ। ਦਰਅਸਲ ਜਿਹੜਾ ਬਹੁ ਕਰੋੜੀ ਡਰੱਗ ਤਸਕਰੀ ਮਾਮਲਾ ਹੈ, ਜਿਹੜਾ ਛੇ ਹਜ਼ਾਰ ਕਰੋੜ ਦਾ ਡਰੱਗ ਤਸਕਰੀ ਮਾਮਲਾ ਦੱਸਿਆ ਜਾ ਰਿਹਾ, ਜਿਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਨਾਮ ਆਉਂਦਾ ਰਿਹਾ, ਉਸ ਮਾਮਲੇ ਨੂੰ ਲੈ ਕੇ ਕੁਝ ਨੈਰੇਟਿਵਸ ਉੱਭਰਨੇ ਸ਼ੁਰੂ ਹੋ ਗਏ ਜਦੋਂ ਤੋਂ ਈਡੀ ਦੇ ਵੱਲੋਂ, ਕੇਂਦਰੀ ਏਜੰਸੀ ਈਡੀ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਆਪਣੇ ਵੱਲੋਂ ਸ਼ੁਰੂ ਕੀਤੀ ਗਈ ਹੈ। ਇੱਕ ਨਿੱਜੀ ਚੈਨਲ ਲੋਕ ਪੁਆਇੰਟ ਨਿਊਜ਼ ਉਸ ਆਧਾਰ ਦੇ ਉੱਤੇ ਇੱਕ ਰਿਪੋਰਟ ਜਿਹੜੀ ਹੈ ਉਹਨਾਂ ਨੇ ਅਪਲੋਡ ਕੀਤੀ ਹੈ, ਜਿਸ ਰਿਪੋਰਟ ਦੇ ਵਿੱਚ ਕੁਝ ਸਵਾਲ ਕੀਤੇ ਗਏ ਨੇ ਔਰ ਉਹ ਸਵਾਲ ਸਿਰਫ ਉਹ ਨਿਊਜ਼ ਚੈਨਲ ਨਹੀਂ ਕਰ ਰਿਹਾ, ਸਗੋਂ ਬਹੁਤ ਸਾਰੇ ਲੋਕ, ਬਹੁਤ ਸਾਰੇ ਪੱਤਰਕਾਰ, ਬਹੁਤ ਸਾਰੇ ਬੁੱਧੀਜੀਵੀ ਇਹ ਸਵਾਲ ਕਰ ਰਹੇ ਹੈ ਕਿ ਕੀ ਬਿਕਰਮ ਸਿੰਘ ਮਜੀਠੀਆ ਦੀ ਮਦਦ ਕੀਤੀ ਜਾ ਰਹੀ ਹੈ, ਕੀ ਈਡੀ ਦੇ ਜ਼ਰੀਏ ਬਿਕਰਮ ਸਿੰਘ ਮਜੀਠੀਆ ਨੂੰ ਕਲੀਨ ਚਿੱਟ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਮਾਮਲੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਲੀਡਰ ਵੱਲੋਂ ਵੀ ਸਵਾਲ ਚੁੱਕੇ ਗਏ ਨੇ। ਸਵਾਲ ਇਹ ਚੁੱਕੇ ਗਏ ਹੈ ਕਿ ਈਡੀ ਦੇ ਜ਼ਰੀਏ ਬਿਕਰਮ ਸਿੰਘ ਮਜੀਠੀਆ ਨੂੰ ਕੀ ਕਲੀਨ ਚਿੱਟ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਪਹਿਲਾਂ ਇਹ ਮਾਮਲਾ ਐਸਆਈਟੀਜ਼ ਦੇ ਕੋਲ ਸੀ ਔਰ ਇਹ ਐਸਆਈਟੀਜ਼ ਪੰਜਾਬ ਸਰਕਾਰ ਦੇ ਅਧੀਨ ਕੰਮ ਕਰ ਰਹੀਆਂ ਸੀ। ਆਏ ਦਿਨ ਬਿਕਰਮ ਸਿੰਘ ਮਜੀਠੀਆ ਨੂੰ ਬੁਲਾਇਆ ਜਾ ਰਿਹਾ ਸੀ, ਆਏ ਦਿਨ ਬਿਕਰਮ ਸਿੰਘ ਮਜੀਠੀਆ ਨੂੰ ਸੱਦਿਆ ਜਾ ਰਿਹਾ ਸੀ, ਪਰ ਇਸ ਗੱਲ ਦੇ ਬਾਵਜੂਦ ਹੁਣ ਇਹ ਮਾਮਲਾ ਇੱਕ ਸੈਂਟਰ ਏਜੰਸੀ ਦੇ ਕੋਲ ਚਲਾ ਗਿਆ, ਈਡੀ ਦੇ ਕੋਲ ਚਲਾ ਗਿਆ ਔਰ ਉਸ ਸੈਂਟਰ ਏਜੰਸੀ ਦੇ ਵੱਲੋਂ ਹੁਣ ਕਾਰਵਾਈ ਜਿਹੜੀ ਇਸ ਉੱਤੇ ਕੀਤੀ ਜਾਵੇਗੀ, ਜਾਂਚ ਕੀਤੀ ਜਾਵੇਗੀ। ਲੰਘੇ ਦਿਨੀ ਖਬਰ ਸਾਹਮਣੇ ਆਈ ਸੀ ਕਿ ਈਡੀ ਦੇ ਵੱਲੋਂ ਇਸ ਮਾਮਲੇ ਸੰਬੰਧੀ ਸਾਰੇ ਰਿਕਾਰਡਸ ਜਿਹੜੇ ਨੇ ਉਹ ਆਪਣੇ ਹਵਾਲੇ 'ਚ ਲਏ ਜਾ ਰਹੇ ਨੇ, ਹਾਸਲ ਕੀਤੇ ਜਾ ਰਹੇ ਨੇ, ਜਿਸ ਤੋਂ ਇਹ ਸਾਫ਼ ਕਲੀਅਰ ਸੀ ਕਿ ਹੁਣ ਇਸ ਦੀ ਕਾਰਵਾਈ ਜਿਹੜੀ ਆ ਉਹ ਈਡੀ ਦੇ ਵੱਲੋਂ ਕੀਤੀ ਜਾਵੇਗੀ। ਹੁਣ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਜਿਹੜੇ ਸਵਾਲ ਬਣਦੇ ਪਏ ਆ ਉਹ ਤਾਂ ਬਣਦੇ ਪਏ ਆ ਕਿਉਂਕਿ ਲੋਕ ਪੁਆਇੰਟ ਨਿਊਜ਼ ਚੈਨਲ ਦੇ ਵੱਲੋਂ ਵੀ ਇਹ ਗੱਲ, ਇਹ ਤੱਥ ਸਾਹਮਣੇ ਰੱਖਿਆ ਗਿਆ ਕਿ ਬਿਕਰਮ ਸਿੰਘ ਮਜੀਠੀਆ ਦੇ ਅਮਿਤ ਸ਼ਾਹ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਕਹਿੰਦੇ ਚੰਗੇ ਤਾਲੁਕਾਤ ਹੈਗੇ ਨੇ। ਹਾਲਾਂਕਿ ਆਮ ਆਦਮੀ ਪਾਰਟੀ ਇਸ ਉੱਤੇ ਐਕਸ਼ਨ ਜਿਹੜਾ ਉਹ ਕਰਦੀ ਪਈ ਸੀ, ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਜਾਂਚ ਹੋ ਰਹੀ ਸੀ, ਪਰ ਈਡੀ ਦੇ ਵੱਲੋਂ ਆਉਣਾ ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ। ਹਾਲਾਂਕਿ ਜ਼ਰੂਰ ਸਮਾਂ ਬਹੁਤ ਜ਼ਿਆਦਾ ਹੋ ਰਿਹਾ ਸੀ। ਜੇ ਸੂਬਾ ਪੱਧਰ ਦੀ ਗੱਲ ਕਰੀਏ, ਸੂਬਾ ਪੱਧਰ ਦੀਆਂ ਟੀਮਸ ਜਿਹੜੀਆਂ ਨੇ ਉਹ ਕਾਫੀ ਲੰਮਾ ਟਾਈਮ ਲਗਾ ਰਹੀਆਂ ਸੀ, ਪਰ ਸੈਂਟਰ ਏਜੰਸੀ ਦਾ ਇਹਦੇ ਵਿੱਚ ਆ ਜਾਣਾ ਹੈ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਖੈਰ, ਜੇ ਬਹੁ ਕਰੋੜੀ ਘਪਲੇ ਦੀ ਗੱਲ ਕਰੀਏ ਤਾਂ ਇਹ ਘਪਲਾ ਵੀ ਕੋਈ ਛੋਟਾ ਮੋਟਾ ਨਹੀਂ ਹੈ, ਛੇ ਹਜ਼ਾਰ ਕਰੋੜ ਦਾ ਦੱਸਿਆ ਜਾ ਰਿਹਾ ਔਰ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਇਹਦਾ ਨਾਮ ਵੀ ਵਿੱਚ ਆਉਂਦਾ ਰਿਹਾ, ਪਰ ਇਸ ਦੇ ਬਾਵਜੂਦ ਹੁਣ ਇੱਕ ਵੱਖਰੇ ਪੱਧਰ ਦੇ ਉੱਤੇ ਹੀ ਸਵਾਲ ਖੜੇ ਹੋ ਰਹੇ ਆ। ਇੱਥੋਂ ਤੱਕ ਵੀ ਕਿਹਾ ਜਾ ਰਿਹਾ ਹੈ ਕਿ ਬਿਕਰਮ ਸਿੰਘ ਮਜੀਠੀਆ ਸੁਖਬੀਰ ਸਿੰਘ ਬਾਦਲ ਦੇ ਉੱਤੇ ਆਈ ਮੁਸੀਬਤ ਦੇ ਵੇਲੇ ਤਾਂ ਚੁੱਪ ਸਨ ਕਿਉਂਕਿ ਉਹਨਾਂ ਦੀ ਇੱਕ ਡੀਲ ਹੋਈ ਹੋਈ ਸੀ। ਇਹ ਇਲਜ਼ਾਮ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਲਗਾਇਆ ਗਿਆ। ਬਿਕਰਮ ਸਿੰਘ ਮਜੀਠੀਆ ਆਮ ਤੌਰ ਦੇ ਉੱਤੇ ਬੜੇ ਧਾਕੜ ਲੀਡਰ ਨੇ, ਜਾਣੇ ਵੀ ਜਾਂਦੇ ਨੇ ਇਸ ਮਾਮਲੇ ਨੂੰ ਲੈ ਕੇ, ਆਏ ਦਿਨ ਮਸਲੇ ਚੁੱਕਦੇ ਹੀ ਰਹਿੰਦੇ ਨੇ, ਪਰ ਉਸ ਵੇਲੇ ਜਦੋਂ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ akalidal ਢੱਠਦਾ ਪਿਆ ਸੀ, ਹਿੱਲਦਾ ਪਿਆ ਸੀ, ਕੁਰਲਾਉਂਦਾ ਪਿਆ ਸੀ, ਉਸ ਵੇਲੇ ਬਿਕਰਮ ਸਿੰਘ ਮਜੀਠੀਆ ਚੁੱਪ ਰਹੇ, ਜ਼ਿਆਦਾ ਔਨ ਫੀਲਡ ਵੀ ਨਜ਼ਰ ਨਹੀਂ ਆਏ। ਬਿਕਰਮ ਸਿੰਘ ਮਜੀਠੀਆ ਜ਼ਿਆਦਾ ਦਿਖਾਈ ਨਹੀਂ ਸੀ ਦੇ ਰਹੇ। ਕਿਹਾ ਜਾ ਰਿਹਾ ਸੀ ਕਿ ਸ਼ਾਇਦ ਬਿਕਰਮ ਸਿੰਘ ਮਜੀਠੀਆ ਨਾਰਾਜ਼ ਨੇ, ਪਰ ਹੁਣ ਇੱਕ ਗੱਲ, ਇੱਕ ਨੈਰੇਟਿਵ ਸਾਹਮਣੇ ਆ ਰਿਹਾ ਕਿ ਹੋ ਸਕਦਾ ਹੈ ਕਿ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਕਿਸੇ ਡੀਲ ਵੱਸ ਚੁੱਪ ਬੈਠੇ ਹੋਣ। ਖੈਰ, ਇਹ ਡੀਲ ਕਿਸ ਨਾਲ ਹੋਈ, ਕਿਹਦੇ ਨਾਲ ਨਹੀਂ ਹੋਈ, ਇਸ ਨੂੰ ਲੈ ਕੇ ਵੀ ਕੁਝ ਗੱਲਾਂ ਕੀਤੀਆਂ ਜਾ ਰਹੀਆਂ ਨੇ। ਕਿਹਾ ਜਾ ਰਿਹਾ ਕਿ bjp ਦੇ ਨਾਲ ਬਿਕਰਮ ਸਿੰਘ ਮਜੀਠੀਆ ਦੀ ਕੋਈ ਗੱਲ ਹੋਈ ਹੈ, ਜਿਸ ਆਧਾਰ ਦੇ ਉੱਤੇ ਆਪਣੇ ਆਪ ਨੂੰ ਬਚਾਉਣ ਵਾਸਤੇ ਉਹ akalidal ਦੀ ਬਲੀ ਦੇਣ ਨੂੰ ਤਿਆਰ ਨੇ। ਹਾਲਾਂਕਿ ਇਹ ਗੱਲਾਂ ਲੋਕਾਂ ਦੇ ਮੂੰਹੋਂ ਜ਼ਰੂਰ ਕਹੀਆਂ ਜਾ ਰਹੀਆਂ, ਪਰ ਇਹਦੀ ਪ੍ਰਮਾਣਿਕਤਾ ਦੇਣੀ ਆ ਕਿਸੇ ਵੀ ਤੱਥ ਦੀ ਫਿਲਹਾਲ ਕੋਈ ਪ੍ਰਮਾਣਿਕਤਾ ਦੇਣੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੋਵੇਗੀ, ਜਿਸ ਵਾਸਤੇ ਉਡੀਕ ਕਰਨੀ ਬਹੁਤ ਜ਼ਰੂਰੀ ਹੈ। ਉਡੀਕ ਕਰਨੀ ਜ਼ਰੂਰੀ ਹੈ ਕੁਝ ਪੁਖਤਾ ਤੱਥਾਂ ਦੀ, ਔਰ ਉਹਨਾਂ ਤੱਥਾਂ ਦੇ ਆਧਾਰ ਦੇ ਉੱਤੇ ਹੀ ਜੇ ਕੋਈ ਗੱਲ ਕੰਕਰੀਟਨੈਸ ਦੇ ਨਾਲ ਕਹੀ ਜਾਵੇ ਤਾਂ ਉਸ ਨੂੰ ਇੱਕ ਖਬਰ ਕਿਹਾ ਜਾ ਸਕਦਾ। ਅਜੇ ਤੱਕ ਇਹ ਕਿਆਸਰਾਈਆਂ ਲੱਗ ਰਹੀਆਂ ਨੇ ਔਰ ਉਹਨਾਂ ਕਿਆਸਰਾਈਆਂ ਦੇ ਆਧਾਰ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਸਵਾਲ ਵੀ ਖੜੇ ਕੀਤੇ ਜਾ ਰਹੇ ਨੇ। ਹੁਣ ਵੇਖਣ ਵਾਲੀ ਗੱਲ ਹੈ ਬਿਕਰਮ ਸਿੰਘ ਮਜੀਠੀਆ ਕੀ ਇਹਨਾਂ ਮਸਲਿਆਂ ਦੇ ਉੱਤੇ ਇਹਨਾਂ ਸਵਾਲਾਂ ਦਾ ਜਵਾਬ ਦੇਣਗੇ ਜਾਂ ਨਹੀਂ ਦੇਣਗੇ, ਔਰ ਆਉਂਦਾ ਸਮਾਂ ਕੀ ਲੈ ਕੇ ਆਵੇਗਾ, ਖਾਸ ਕਰਕੇ akalidal ਵਾਸਤੇ ਦੇਖਣ ਵਾਲੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।